ਇੱਥੇ ਆਉਂਦੇ ਤਾਂ ਥੋੜਾ ਟਾਈਮ ਹੀ ਹੋਇਆ। ਪਹਿਲਾਂ ਅਸੀਂ ਦਰਬਾਰ ਸਾਹਿਬ ਜਾਂਦੇ ਹੁੰਦੇ ਸੀ, ਉੱਥੇ ਸਾਲ ਦੋ ਸਾਲ ਗਏ। ਬਾਬਾ ਜੀ ਅੱਗੇ ਅਰਦਾਸ ਬੇਨਤੀਆਂ ਬਹੁਤ ਲਾਈਆਂ ਹੋਈਆਂ ਨੇ, ਪਰ ਕੱਲ ਮੇਰੇ ਬੇਟੇ ਦਾ ਐਡਾ ਵੱਡਾ ਜ਼ਿਆਦਾ ਐਕਸੀਡੈਂਟ ਹੋਇਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪ ਅੰਗ ਸੰਗ।
ਸਾਡੇ ਬਹੁਤਿਆਂ ਦਾ ਜਿਹੜਾ ਜ਼ੋਰ ਹੈ ਨਾ, ਉਹ ਪਦਾਰਥਾਂ ਤੇ ਲੱਗਾ, ਬਹੁਤਿਆਂ ਦਾ। ਗੁਰੂ ਨੂੰ ਮਿਲਣ ਵੀ ਪਦਾਰਥ ਕਰਕੇ ਆਉਂਦੇ ਹਾਂ। ਜੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਇੱਕ ਬੀਬੀ ਦੀ, ਕਮਾਲ ਦੀ ਗੱਲ ਆ, ਮੈਂ ਕਹਿੰਦਾ ਸਾਡੀ ਜ਼ਹਾਲਤ ਦੀ ਇਮਤਿਹਾਨ ਆ। ਇੱਕ ਬੀਬੀ ਦੀ ਮੈਂ ਵੀਡੀਓ ਦੇਖ, ਉਹ ਕਹਿੰਦੇ ਕਿ ਮੈਨੂੰ ਇੱਕ ਸਾਲ ਹੋ ਗਿਆ ਦਰਬਾਰ ਸਾਹਿਬ ਜਾਂਦੀ ਨੂੰ। ਕਹਿੰਦੇ ਠੀਕ ਹੈ ਜੀ, ਚੰਗੀ ਗੱਲ ਹੈ, ਜਾਣਾ ਚਾਹੀਦਾ। ਮੈਨੂੰ ਇੱਕ ਸਾਲ ਹੋ ਗਿਆ ਦਰਬਾਰ ਸਾਹਿਬ ਜਾਂਦੇ ਨੂੰ, ਮੈਂ ਅਰਦਾਸ ਕਰਦੀ ਸੀ, ਇੱਕ ਸਾਲ ਤੋਂ ਅਰਦਾਸ ਪੂਰਨ ਨਹੀਂ ਹੋਈ। ਮੈਂ ਸ਼ਹੀਦਾਂ ਸਿੰਘਾਂ ਦੇ ਦਰਬਾਰ ਤੇ ਇੱਕੋ ਵਾਰੀ ਅਰਦਾਸ ਕੀਤੀ ਤੇ ਪੂਰੀ ਹੋ ਗਈ। ਹੁਣ ਇਹਨੂੰ ਤੁਸੀਂ ਕੀ ਕਹਿੰਦੇ ਹੋ? ਅਸੀਂ ਇਹ ਮੰਨਦੇ ਆ ਵੀ ਦਰਬਾਰ ਸਾਹਿਬ ਤੇ ਅਰਦਾਸ ਪੂਰੀ ਨਹੀਂ ਹੁੰਦੀ, ਇਹ ਮੰਨਦੇ ਸਾਡੀ ਜ਼ਹਾਲਤ ਹੈ। ਮਤਲਬ ਇੱਕ ਸਾਲ ਤੋਂ ਦਰਬਾਰ ਸਾਹਿਬ ਕਿਉਂ ਜਾਇਆ ਜਾ ਰਿਹਾ? ਵੀ ਅਰਦਾਸ ਪੂਰਨ ਕਰਵਾਉਣੀ ਹੈ ਬਸ। ਤੇ ਜੇ ਉੱਥੋਂ ਨਹੀਂ ਪੂਰਨ ਹੋਈ, ਉੱਥੋਂ ਹੋ ਗਈ, ਤੇ ਮੈਂ ਕਹਿੰਦਾ ਜੇ ਉੱਥੋਂ ਵੀ ਨਾ ਹੁੰਦੀ ਤਾਂ ਕਿਸੇ ਹੋਰ ਦਾ। ਇਹ ਭਟਕਣਾ ਹੀ ਹੈ, ਜ਼ਹਾਲਤ ਸਾਡੀ। ਤੇ ਅਸੀਂ ਅਸੀਂ ਗੁਰਦੁਆਰਾ ਸਾਹਿਬ ਹੀ ਤਾਂ ਗਏ ਆ ਵੀ ਲੈਣ ਵਾਸਤੇ, ਵੀ ਜੇ ਨਹੀਂ ਮਿਲਿਆ ਤਾਂ ਠੀਕ ਹੈ, ਫਿਰ ਆਪਾਂ ਹੋਰ ਕੋਈ ਰਾਹ ਚੁਣ ਲਾਂਗੇ। ਲੈਣੀ ਵਸਤੂ ਹੀ ਹੈ, ਲੈਣੀ ਉਹ ਚੀਜ਼ ਹੀ ਹੈ। ਇੱਥੋਂ ਨਹੀਂ ਮਿਲੇਗੀ ਤਾਂ ਉੱਥੋਂ ਲੈ ਲਾਂਗੇ, ਇੱਥੋਂ ਨਹੀਂ ਮਿਲੇਗੀ ਤਾਂ ਉੱਥੋਂ ਲੈ ਲਾਂਗੇ, ਉੱਥੋਂ ਨਹੀਂ ਮਿਲੇਗੀ ਤਾਂ ਉੱਥੋਂ ਲੈ ਲਾਂਗੇ। ਲੈਣੀ ਹੈ ਬਸ, ਕਿਤੇ ਨਾ ਕਿਤੋਂ ਲੈਣੀ ਹੈ ਬਸ। ਤੇ ਇਹਨੂੰ ਇਹਨੂੰ ਕੀ ਕਹਿੰਦੇ? ਇਹਨੂੰ ਪਿਆਰ ਥੋੜੀ ਕਹਿੰਦੇ ਨੇ। ਬਾਣੀ ਪੜ੍ਹ ਕੇ ਦੇਖੋ, ਸਤਿਗੁਰੂ ਜੀ ਕਹਿੰਦੇ ਨੇ, ਜਹਾਂ ਲਬ ਤਹਾਂ ਨੇਹ ਕਿਆ, ਲਬ ਤਾਂ ਕੂੜਾ ਨੇਹ। ਜਿੱਥੇ ਲਾਲਚ ਆ ਉੱਥੇ ਪਿਆਰ ਨਹੀਂ ਹੋ ਸਕਦਾ, ਤੇ ਜਿੱਥੇ ਪਿਆਰ ਆ ਉੱਥੇ ਲਾਲਚ ਦੀ ਕੋਈ ਥਾਂ ਨਹੀਂ ਹੈ। ਜਦੋਂ ਅੰਦਰ ਵਿਛੋੜੇ ਦੀ ਤਾਂਘ ਨਹੀਂ ਹੈ, ਜਦੋਂ ਅੰਦਰ ਵਿਛੋੜੇ ਦਾ ਦਰਦ ਹੀ ਨਹੀਂ ਹੈ, ਤੇ ਫਿਰ ਤਾਂ ਮਾਫ ਕਰਨਾ, ਜੋ ਮੈਂ ਬੜੀ ਵਾਰੀ ਜ਼ਿਕਰ ਕੀਤਾ, ਇਹ ਰੂੜੀਆਂ ਤੇ ਗੁਟਕਾ ਸਾਹਿਬ ਮਿਲਦੇ ਨੇ, ਕਿਉਂ ਮਿਲਦੇ ਨੇ? ਉਹ ਗੁਟਕਾ ਸਾਹਿਬ ਫੜਿਆ ਹੀ ਤਾਂ ਸੀ ਵੀ ਕੁਝ ਲੈਣਾ ਹੈ। ਵੀ ਸੁਖਮਨੀ ਸਾਹਿਬ ਕਿਉਂ ਪੜ੍ਹ ਰਿਹਾ? ਮੈਂ ਇਹ ਵਸਤੂ ਲੈਣੀ ਹੈ ਤਾਂ ਕਰਕੇ ਫੜਿਆ ਹੋਇਆ। ਏਕ ਪੀ ਨਾ ਦੇ, ਉਹਦੇ ਵਿੱਚ ਹੀ ਲਿਖਿਆ, ਜਿਹੜਾ ਗੁਟਕਾ ਸਾਹਿਬ ਫੜਿਆ ਉਹਦੇ ਵਿੱਚ ਹੀ ਲਿਖਿਆ ਨਾ, ਏਕ ਪੀ ਨਾ ਦੇ ਦਸ ਪੀ ਹਿਰ ਲੈ, ਫਿਰ ਅੱਗੇ ਕੀ ਹੈ ਜੀ ਭਲਾ? ਤੋ ਮੂੜਾ ਕਹੋ ਕਹਾਂ ਕਰੇ, ਵਿੱਚ ਹੀ ਲਿਖਿਆ ਨਾ ਉਹਦੇ। ਤੇ ਕਹਿੰਦੇ ਫਿਰ ਕੋਈ ਗੱਲ ਨਹੀਂ, ਫਿਰ ਹੋਰ ਬਥੇਰੇ ਥਾਂ ਨੇ ਜੇ ਇੱਥੋਂ ਨਹੀਂ ਮਿਲੇਗਾ। ਭਰੋਸਾ, ਪ੍ਰਤੀਤ, ਸਤਿਗੁਰ ਕੀ ਪ੍ਰਤੀਤ ਨਾ ਆਈ ਆ, ਪ੍ਰਤੀਤ ਨਹੀਂ ਹੈ, ਵਿਸ਼ਵਾਸ ਨਹੀਂ ਹੈ। ਵਸਤੂ ਦੇ ਨਾਲ ਸੰਬੰਧ ਜੋੜ ਗਿਆ। ਵਿਛੋੜੇ ਦਾ ਜਿਹੜਾ ਦਰਦ ਹੈ ਨਾ, ਪਤਾ ਨਹੀਂ ਉਹਨੂੰ ਪਤਾ ਹੋਵੇਗਾ ਨਾ ਜਿਹਨੂੰ ਜਿਹਨੂੰ ਅਸਲ ਦੇ ਵਿੱਚ ਅੰਦਰੋਂ ਤਾਂਘ ਹੋਏਗੀ ਗੁਰੂ ਨਾਲ ਮਿਲਣ ਦੀ। ਸੋ ਕਤ ਜਾਣੈ ਪੀਰ ਪਰਾਈ, ਉਹਨੂੰ ਨਹੀਂ ਪਤਾ। ਉਹਦਾ ਤਾਂ ਸੰਬੰਧ ਪਦਾਰਥ ਦੇ ਨਾਲ ਵੀ ਪਦਾਰਥ ਲੈਣਾ, ਉਹਦਾ ਸੰਬੰਧ ਉਹ ਗੁਰੂ ਨਾਲ ਮਿਲਣ ਨਾਲ ਸੰਬੰਧ ਥੋੜੀ ਹੈ। ਤੈਨੂੰ ਨਹੀਂ ਇਸ ਬਾਰੇ ਪਤਾ, ਤੂੰ ਇਸ ਬਾਰੇ ਸੋਝੀ ਨਹੀਂ ਰੱਖਦਾ। ਸੋ ਕਤ ਜਾਣੈ ਪੀਰ ਪਰਾਈ।
ਤੈਨੂੰ ਮੇਰੇ ਦਰਦ ਦਾ ਕੀ ਪਤਾ? ਮੇਰਾ ਰੱਬ ਜੀ ਨਾਲ ਵਿੱਥ ਪਈ ਹੋਈ ਹੈ। ਜਾ ਕੈ ਅੰਤਰ ਦਰਦ ਨਾ ਪਾਈ, ਤੇਰੇ ਅੰਦਰੋਂ ਦਰਦ ਨਹੀਂ ਹੈ, ਤੂੰ ਮੇਰਾ ਦਰਦ ਨਹੀਂ ਸਮਝ ਸਕਦਾ। ਤੂੰ ਜੁੜਿਆ ਪਦਾਰਥਾਂ ਦੇ ਨਾਲ, ਮੇਰਾ ਸੰਬੰਧ ਹੈ ਗੁਰੂ ਦੇ ਨਾਲ। ਤੂੰ ਮੇਰਾ ਜਾ ਕੇ ਅੰਤਰ ਦਰਦ ਨਾ ਪਾਈ, ਤੂੰ ਮੇਰੇ ਦਰਦ ਨੂੰ ਸਮਝ ਨਹੀਂ ਸਕਦਾ, ਤੂੰ ਮੇਰੇ ਅੰਦਰ ਦੀ ਤਾਂਘ ਨੂੰ ਸਮਝ ਨਹੀਂ ਸਕਦਾ। ਜੇ ਸਮਝਣਾ ਹੈ, ਤੈਨੂੰ ਵੀ ਰੱਬ ਜੀ ਨਾਲ ਮਿਲਣ ਵਾਸਤੇ ਚਾਅ ਪੈਦਾ ਅੰਦਰ ਕਰਨਾ ਪਵੇਗਾ।